ਜਿਹੜੇ ਰੱਬੀ ਰਸ ਨੂੰ ਮਾਣਨ ਵਾਲੇ ਬੰਦੇ ਨੇ, ਉਹਨਾਂ ਦਾ ਇੱਕ ਗਿਲਾ ਸ਼ਿਕਵਾ ਵਾ ਵੀ ਇਹ ਸਰੀਰ ਦੇ ਰਸ ਕਿਉਂ ਪ੍ਰਭਾਵ ਪਾਉਂਦੇ ਨੇ। ਕਾਰਨ ਕਿ ਮਨ ਛੋਟੀ ਜਿਹੀ ਚੀਜ਼ ਵਾ ਸਰੀਰ ਅੱਗੇ, ਤੋ ਸਰੀਰ ਬਹੁਤ ਵੱਡੀ ਚੀਜ਼ ਆ, ਹਿੱਸਾ ਵਾ ਸਾਡੇ ਕੋਲ। ਮਨ ਤੇ ਛੋਟੀ ਜਿਹੀ ਬਾਤ ਵਾ। ਜਿਹੜੇ ਮਨ ਸਰੀਰ ਦੇ ਰਸ ਵਾ ਨਾ, ਉਹਨਾਂ ਨੂੰ ਆਪਾਂ ਬੰਦ ਵੀ ਨਹੀਂ ਕਰ ਸਕਦੇ। ਜੇ ਬੰਦ ਕਰ ਦਿਆਂਗੇ ਨਾ, ਤਾਂ ਸਰੀਰ ਤਾਂ ਰੋਗੀ ਹੋ ਜਾਏਗਾ, ਮਿੱਠਾ ਘਟ ਜਾਊਗਾ, ਲੂਣ ਘਟ ਜਾਊਗਾ, ਸ਼ਕਤੀ ਘਟ ਜਾਊਗੀ। ਤੇ ਜੇ ਇਕੱਲੇ ਸਰੀਰ ਦੇ ਰਸ ਹੀ ਬੰਦਾ ਮਾਣਦਾ ਰਿਹਾ, ਜਿਹਨੂੰ ਬਾਣੀ ਕਹਿੰਦੀ ਹੈ ਕਿ ਖਸਮ ਵਿਸਾਰ ਕੀਏ ਰਸ ਭੋਗ, ਸੁਖ ਸੁਪਨੇ ਨਹੀਂ ਤਨ ਮੈਂ ਰੋਗ। ਫਿਰ ਜੇ ਬੰਦਾ ਇਹ ਰਸ, ਸਰੀਰ ਦੇ ਰਸ ਮਾਣਦਾ ਰਿਹਾ, ਤੇ ਫਿਰ ਤਾਂ ਬੰਦਾ ਰੋਗੀ ਹੋ ਜਾਂਦਾ ਹੈ। ਫਿਰ ਬਚਾਓ ਕਿਸ ਤਰ੍ਹਾਂ ਹੋਵੇ? ਇਹ ਸਰੀਰ ਦੇ ਰਸ ਦੇ ਨਾਲ ਨਾਲ ਥੋੜ੍ਹਾ ਜਿਹਾ ਬੰਦਾ ਰੱਬੀ, ਜਿਹੜਾ ਇਹਦਾ ਮਨ ਵਾ, ਰੱਬੀ ਰਸ ਨੂੰ ਮਾਣੇ। ਇਹ ਜਦੋਂ ਫਿਰ ਰੱਬੀ ਰਸ ਨੂੰ ਮਾਣਦਾ ਤੇ ਇਹਦੇ ਸਰੀਰ ਦੇ ਰਸ ਥੋੜ੍ਹੇ ਜਿਹੇ ਕੰਟਰੋਲ 'ਚ ਰਹਿੰਦੇ ਆ, ਕਿਉਂਕਿ ਰੱਬੀ ਰਸ ਬਹੁਤ ਵੱਡੀ ਚੀਜ਼ ਵਾ। ਤੇ ਜਦ ਜਿਹੜਾ ਬੰਦਾ ਅੰਮ੍ਰਿਤ ਵੇਲੇ ਧਿਆਨ ਸਾਧਨਾ, ਜਪ ਸਾਧਨਾ ਕਰਕੇ ਕੋਈ ਰੱਬੀ ਰਸ ਨੂੰ ਮਾਣਦਾ, ਚਿੱਤ ਨੂੰ ਇਕਾਗਰ ਕਰਦਾ, ਉਹਦਾ ਫਿਰ ਜਿਹੜੇ ਸਰੀਰ ਦੇ ਰਸ ਨੇ ਮੁੱਕਦੇ ਤਾਂ ਨਹੀਂ ਹੈ। ਫਿਰ ਮੈਂ ਕਹਿ ਦਿਆਂ, ਕਿਉਂਕਿ ਸਰੀਰ ਜਿਹੜਾ ਵਾ, ਕਈ ਕਹਿੰਦੇ ਨੌ ਦੁਆਰੇ ਮੂੰਦ ਲਈਏ ਦਰਵਾਜ਼ੇ, ਦਰਵਾਜ਼ੇ ਬੰਦ ਥੋੜ੍ਹਾ ਹੁੰਦੇ ਆ। ਇਹ ਤੇ ਐਵੇਂ ਹੁਣ ਗਲਤ ਵਿਆਖਿਆ ਲੋਕੀ ਕਰੀ ਜਾਂਦੇ। ਦਰਵਾਜ਼ੇ ਬੰਦ ਕਰ ਦਿਓਗੇ ਤੇ ਸਰੀਰ ਤੇ ਮਰ ਜਾਊਗਾ ਉੱਦਣ ਹੀ। ਇਹਨਾਂ ਵਿੱਚੋਂ ਨੌਆਂ ਦਵਾਰਿਆਂ ਵਿੱਚੋਂ ਇੱਕ ਦੀਵਾਰ ਵੀ ਬੰਦ ਕਰ ਦਿਓ, ਸਾਹ ਵਾਲੇ ਦੀਵਾਰ ਬੰਦ ਕਰ ਦਿਓ, ਤੇ ਇਹ 1 ਮਿੰਟ 'ਚ ਹੀ ਮਰ ਜਾਊਗਾ। ਇਹ ਨੌ ਇੰਦਰੇ ਬੰਦ ਨਹੀਂ ਹੋਣੇ। ਮਲ ਮੂਤਰ ਰਾਹੀਂ ਪਿਸ਼ਾਬ ਆਉਣਾ ਵਾ, ਲੈਟਰਿੰਗ ਆਉਣੀ ਆ, ਸਾਹ ਆਉਣਾ ਵਾ, ਇਹ ਨੌ ਦੁਆਰੇ ਬੰਦ ਕਦੀ ਹੋਣੇ ਹੀ ਨਹੀਂ ਆ। ਨਹੀਂ ਨਹੀਂ, ਇਹਦਾ ਜਿਹੜਾ ਭਾਵ ਆ ਕਿ ਮੂੰਦ ਲਈਏ ਦਰਵਾਜ਼ੇ, ਵੀ ਉਹਨਾਂ ਦਰਵਾਜ਼ਿਆਂ ਦੇ ਰਸਾਂ ਤੋਂ ਅਸੀਂ ਥੋੜ੍ਹਾ ਜਿਹਾ ਉੱਪਰ ਉੱਠ ਕੇ ਰੱਬੀ ਰਸ ਵੀ ਮਾਣਦੇ ਹਾਂ। ਇਹ ਆਹ ਵਾ ਮਤਲਬ। ਇਹ ਦਰਵਾਜ਼ੇ ਕਿਵੇਂ ਬੰਦ ਹੋਣਗੇ? ਤੇ ਬੰਦ ਕਰਕੇ ਵੇਖ ਲਓ, ਮਰ ਜਾਓਗੇ ਤੁਸੀਂ ਉਸੇ ਵੇਲੇ। ਤੇ ਤੁਕ ਸੁਣਾ ਦਿੰਦੇ ਆ, ਅਹੇ ਮੂੰਦ ਲਈਏ ਦਰਵਾਜ਼ੇ, ਬਾਜੀ ਅਲੇ ਅਨਹਦ ਬਾਜੇ।
ਨਹੀਂ ਨਹੀਂ, ਇਹ ਬੰਦ ਨਹੀਂ ਹੋਣੇ, ਇਹ ਸਰੀਰ ਵਾ, ਇਹਦੇ ਨੌ ਦੁਆਰੇ ਖੁੱਲ੍ਹੇ ਹੀ ਰਹਿਣੇ ਆ। ਹਾਂ, ਕਿ ਇਹ ਨੌ ਦੁਆਰਾਂ ਦੇ ਖੁੱਲ੍ਹਿਆਂ ਹੋਇਆਂ ਸਰੀਰ ਜੀਂਦਾ ਰਹਿਣਾ ਵਾ, ਤੇ ਜਿਹੜਾ ਫਿਰ ਰੱਬੀ ਰਸ ਨੂੰ ਮਾਣਦਾ ਵਾ, ਉਹਨੂੰ ਕਹਿੰਦੇ 10ਵੇਂ ਦਵਾਰ ਦਾ ਰਸ ਮਾਣਦਾ ਵਾ, ਹੋਰ ਤਾਂ ਗੱਲ ਹੀ ਕੋਈ ਨਹੀਂ। ਇਸ ਕਰਕੇ ਘਾਬਰਨ ਦੀ ਕੋਈ ਲੋੜ ਨਹੀਂ ਹੈ ਵੀ ਕਾਮ ਕ੍ਰੋਧ ਕਿਉਂ ਪ੍ਰਭਾਵ ਪਾਉਂਦਾ ਹੈ ਸਾਨੂੰ। ਇਹ ਸਰੀਰ ਵਾ ਸਾਡੇ ਕੋਲ। ਹੁਣ ਜਿਹੜੇ ਉਹ ਬਾਬਾ ਜਿਹੜਾ ਪ੍ਰੇਮਾਨੰਦ ਵਾ, ਉਹਦੇ ਕੋਲ ਜਿਹੜਾ ਜਾਂਦਾ ਗ੍ਰਸਤੀ, ਹੁਣ ਸਾਰੇ ਗ੍ਰਸਤੀ ਜਾਂਦੇ ਆ, ਉਹ ਇੱਕੋ ਹੀ ਗੱਲ ਕਹੀ ਜਾਂਦਾ, ਤੁਸੀਂ ਆਚਰਨ ਉੱਚਾ ਕਰ ਲਓ, ਆਚਰਨ ਉੱਚਾ ਕਰ ਲਓ, ਵਿਸ਼ੇ ਭੋਗਾਂ ਦਾ ਤਿਆਗ ਕਰ ਦਿਓ। ਉਹ ਗ੍ਰਸਤੀ ਆ, ਉਹਨਾਂ ਦੇ ਕੋਲ ਸਰੀਰ ਵਾ, ਉਹਨਾਂ ਨੇ ਇਹ ਕੰਮ ਕਰਨਾ ਹੈ। ਇਹ ਸਰੀਰ ਦਾ ਰਸ ਵਾ, ਕੁਦਰਤ ਨੇ ਇਹ ਸਰੀਰ ਵਿੱਚ ਰਸ ਪਾਇਆ ਵਾ, ਤੇ ਲੋਕੀ ਇਸ ਰਸ ਤੋਂ ਡਰੇ ਹੋਏ ਨੇ। ਠੀਕ ਹੈ ਕਿ ਜਿਹੜਾ ਇਕੱਲਾ ਇਹਨਾਂ ਰਸਾਂ ਨੂੰ ਮਾਣਦਾ, ਉਹ ਬਰਬਾਦ ਹੋ ਜਾਂਦਾ ਹੈ। ਤੇ ਉਹ ਬਰਬਾਦ ਹੋਏ ਲੋਕੀ ਜਾਂਦੇ ਉੱਥੇ। ਨਹੀਂ ਨਹੀਂ, ਇਹ ਜਿੱਦਾਂ ਅਸੀਂ ਗੱਡੀ 'ਚ ਤੇਲ ਵੀ ਪਾਉਂਦੇ ਹਾਂ ਤੇ ਗੱਡੀ 'ਚ ਪਾਣੀ ਵੀ ਪਾਉਂਦੇ ਹਾਂ। ਇਕੱਲਾ ਤੇਲ ਹੀ ਪਾਈ ਜਾਓ ਤੇ ਗੱਡੀ ਨੂੰ ਤੇ ਅੱਗ ਲੱਗ ਜਾਂਦੀ ਹੈ, ਪਾਣੀ ਨਾ ਪਾਓ ਤਾਂ। ਇਹ ਸਰੀਰ ਵਾ, ਇਹਦਾ ਕੋਈ ਦੁਆਰਾ ਬੰਦ ਨਹੀਂ ਹੋਣਾ, ਇਹਦਾ ਕੋਈ ਰਸ ਨਹੀਂ ਬੰਦ ਕੀਤਾ ਜਾ ਸਕਦਾ। ਹਾਂ, ਇਹ ਰਸ ਛੋਡੇ ਉਹ ਰਸ ਆਵਾ, ਉਹ ਰਸ ਪੀਆ ਰਸ ਨਹੀਂ ਪਾਵਾ। ਇੱਕ ਸਾਧਨਾ ਵਾ ਵੀ ਜਦੋਂ ਥੋੜ੍ਹਾ ਜਿਹਾ ਤਿਆਗ ਕਰਕੇ ਇਹਨਾਂ ਰਸਾਂ ਦਾ ਤਿਆਗ ਹੋਣਾ ਨਹੀਂ ਹੈ। ਮੈਂ ਫੇਰ ਕਹਿ ਦਿਆਂ, ਜਿੰਨਾ ਚਿਰ ਸਰੀਰ ਜੀਂਦਾ ਹੈ, ਇਹਨਾਂ ਦਾ ਨਹੀਂ ਤਿਆਗ ਹੋ ਸਕਦਾ, ਨਾ ਅਜੇ ਤੱਕ ਕਿਸੇ ਨੇ ਕੀਤਾ ਹੀ ਹੈ। ਜਿੱਦਾਂ ਕੋਈ ਸਾਧੂ ਕਿਸੇ ਕੋਲ ਗਿਆ, ਕਹਿੰਦਾ, "ਬਾਬਾ ਜੀ, ਵਾਸ਼ਨਾ ਬੜੀ ਤੰਗ ਕਰਦੀ ਆ।" ਉਹ ਸਾਧੂ ਮਹਾਤਮਾ ਨੇ ਆਟੇ ਦੀ ਇੱਕ ਮੁੱਠ ਲਈ ਤੇ ਖਿਲਾਰ ਦਿੱਤੀ ਤੇ ਮਾਲਾ ਫੇਰਨ ਬਹਿ ਗਏ। ਉਹ ਫੇਰ ਕਹਿਣ ਲੱਗੇ, "ਬਾਬਾ ਜੀ, ਤੁਹਾਨੂੰ ਸਵਾਲ ਕੀਤਾ ਸੀ, ਵਾਸ਼ਨਾ ਬੜੀ ਤੰਗ ਕਰਦੀ।" ਉਹਨੇ ਆਖਿਆ, "ਜਵਾਬ ਤੈਨੂੰ ਦੇ ਦਿੱਤਾ।" ਇਹ ਕੀ? ਕਹਿਣ ਲੱਗੇ, "ਜਿਹੜੀ ਮੈਂ ਆਟੇ ਦੀ ਮੁੱਠ ਖਿਲਾਰੀ ਆ ਨਾ, ਇਹਦਾ ਮਤਲਬ ਜਿੰਨਾ ਚਿਰ ਤੂੰ ਖਾਧ ਪਦਾਰਥ ਖਾਨਾ ਵਾ, ਇਹ ਵਾਸ਼ਨਾ ਨੇ ਤੰਗ ਕਰਨਾ ਹੀ ਕਰਨਾ ਵਾ। ਇਹਦੇ ਤੋਂ ਬਚਣ ਦਾ ਇੱਕੋ ਤਰੀਕਾ ਵੀ ਮਾਲਾ ਨਹੀਂ ਛੱਡਣੀ। ਸਵੇਰ ਹੋਵੇ, ਦੁਪਹਿਰ ਹੋਵੇ, ਸ਼ਾਮ ਹੋਵੇ, ਸਾਧੂ ਦਾ ਸੰਗ, ਰੱਬ ਦਾ ਨਾਮ ਤੇ ਸੰਗਤ, ਇਹ ਨਹੀਂ ਛੱਡਣੀ, ਤੇ ਫਿਰ ਥੋੜ੍ਹਾ ਜਿਹਾ ਬਚ ਸਕਦਾ ਹੈ ਤੂੰ।"
ਇਸ ਕਰਕੇ ਇਹ ਘਾਬਰਨ ਦੀ ਲੋੜ ਕੋਈ ਨਹੀਂ ਹੈ। ਇਹ ਸਰੀਰ ਦੀ ਇੱਕ ਕਿਰਿਆ ਵਾ, ਵਾਸ਼ਨਾ। ਹਾਂ, ਗੁਰੂ ਕਿਰਪਾ ਕਰੇ, ਰਹਿਮਤ ਕੀਏ, ਰਹਿਮ ਕਰੇ। ਹੁਣ ਹੁਕਮ ਹੋਆ ਮਿਹਰਬਾਨ ਦਾ, ਜਿੱਦਣ ਰੱਬ ਦੀ ਇਹ ਚੀਜ਼ਾਂ ਰੱਬ ਨੇ ਸਾਡੇ ਸਰੀਰ 'ਚ ਪਾਈਆਂ ਹੋਈਆਂ ਵਾ ਤੇ ਉਹਦੇ ਕੰਟਰੋਲ ਵਿੱਚ ਵਾ ਇਹ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਜਿੱਦਣ ਉਹ ਰੱਬ ਨੇ ਹੁਕਮ ਕਰ ਦਿੱਤਾ ਨਾ ਵੀ ਤੂੰ ਹੁਣ ਇਹਨੂੰ ਨਹੀਂ ਤੰਗ ਕਰਨਾ, ਉੱਦਣ ਇਹ ਤੰਗ ਕਰਨੋਂ ਹਟ ਜਾਣਗੀਆਂ। ਹੁਣ ਹੁਕਮ ਹੋਆ ਮਿਹਰਬਾਨ ਦਾ, ਉਸ ਪਰਵਰਦਗਾਰ ਦਾ ਹੁਕਮ ਹੋ ਗਿਆ ਇਹਨਾਂ ਨੂੰ, ਵਾਸ਼ਨਾਵਾਂ ਨੂੰ, ਕਾਮ ਨੂੰ, ਕ੍ਰੋਧ ਨੂੰ। ਪੈ ਕੋਇ ਨਾ ਕਿਸੇ ਰੀਝਾਨ ਦਾ, ਮੁੜ ਕੇ ਉਸ ਦਿਨ ਦੁਬਾਰਾ ਦੁਖੀ ਨਹੀਂ ਕਰਦੀਆਂ। ਇਹ ਰਹਿਣਗੀਆਂ ਸਰੀਰ ਵਿੱਚ, ਜਿੰਨਾ ਚਿਰ ਸਰੀਰ ਜੀਂਦਾ ਇਹ ਰਹਿਣਗੀਆਂ, ਇਹ ਰਹੂਗਾ, ਇਹ ਰਹੂਗਾ ਤੇ ਸਰੀਰ ਜੀਂਦਾ ਰਹੂਗਾ। ਸਰੀਰ ਵਿੱਚੋਂ ਚੀਜ਼ਾਂ ਖਤਮ ਕਰ ਦਿਓ, ਸਰੀਰ ਤਾਂ ਮੁਰਦਾ ਹੋ ਗਿਆ ਫਿਰ ਤਾਂ। ਸਰੀਰ ਦੇ ਰਸ ਬੰਦ ਕਰ ਦਿਓ, ਸਰੀਰ ਤਾਂ ਮੁਰਦਾ ਹੋ ਗਿਆ। ਨਹੀਂ ਨਹੀਂ, ਕੋਈ ਘਾਬਰਨ ਦੀ ਲੋੜ ਨਹੀਂ, ਸਿਰਫ ਜਪ, ਧਿਆਨ, ਪਾਠ, ਪੂਜਾ, ਸਾਧੂ ਸੰਗਤ, ਇਹ ਕਰਨ ਦੀ ਲੋੜ ਵਾ। ਇਹ ਕਰਦਿਆਂ ਕਰਦਿਆਂ ਦੋਵੇਂ ਰਸ ਪ੍ਰਾਪਤ ਹੋ ਜਾਂਦੇ ਆ। ਸਰੀਰਕ ਰਸ ਤਾਂ ਬੰਦੇ ਦੇ ਕੋਲ ਹੈ ਹੀ ਹੈ ਤੇ ਰੱਬੀ ਰਸ ਵੀ ਪ੍ਰਾਪਤ ਹੋ ਜਾਂਦਾ। ਤੇ ਜਦੋਂ ਰੱਬੀ ਰਸ ਪ੍ਰਾਪਤ ਹੋ ਜਾਂਦਾ ਹੈ, ਇਹ ਜਿਹੜੇ ਸਰੀਰ ਦੇ ਰਸ ਥੋੜ੍ਹੇ ਜਿਹੇ ਕੰਟਰੋਲ ਹੋ ਜਾਂਦੇ ਆ। ਜਿੰਨੀ ਕੁ ਇਹਨੂੰ ਲੋੜ ਵਾ ਨਾ, ਉਨੀ ਕੁ ਦੇ ਦਿੰਦਾ, ਸਾਧੂ ਮਹਾਤਮਾ ਵੀ ਦਿੰਦੇ ਨੇ, ਸਾਧੂ ਦਿੰਦੇ। ਇਸ ਕਰਕੇ ਉਹ ਜਿਹੜਾ ਉਹਦੇ ਕੋਲ ਬਾਬੇ ਕੋਲ ਜਾਂਦਾ ਨਾ, ਉਹਨੂੰ ਇੱਕੋ ਹੀ ਕਹੀ ਜਾਂਦਾ, ਬਸ ਤੂੰ ਇਸਤਰੀ ਦਾ ਤਿਆਗ ਕਰ ਦੇ, ਤੂੰ ਉਹ ਤਿਆਗ ਕਰ ਦੇ। ਉਹ ਗ੍ਰਹਿਸਤੀ ਆ, ਉਹ ਗ੍ਰਹਿਸਤੀ ਕਿਵੇਂ ਇਸ ਚੀਜ਼ ਦਾ ਤਿਆਗ ਕਰ ਸਕਣਗੇ? ਤੇ ਲੋਕੀ ਘਾਬਰੇ ਹੋਏ, ਡਰੇ ਹੋਏ, ਕਿਉਂਕਿ ਉਹ ਬਰਬਾਦ ਹੋ ਚੁੱਕੇ ਲੋਕ। ਇਸ ਵਾਸਨਾ ਨੂੰ ਭੋਗ ਭੋਗ ਕੇ ਉਹ ਲੋਕ ਬਰਬਾਦ ਹੋ ਚੁੱਕੇ ਆ। ਇੱਕਦਮ ਹੁਣ ਇਹ ਛੱਡੀਆਂ ਵੀ ਨਹੀਂ ਜਾ ਸਕਦੀਆਂ। ਇਹ ਤੇ ਬਚਪਨ ਤੋਂ ਕਿ ਸਾਧੂ ਦਾ ਸੰਗ ਹੋਇਆ ਹੋਵੇ ਤੇ ਰੱਬੀ ਰਸ ਕੋਈ ਪ੍ਰਾਪਤ ਹੋਇਆ ਤਾਂ ਫਿਰ ਇਹ ਕੰਟਰੋਲ ਹੁੰਦੀਆਂ ਚੀਜ਼ਾਂ। ਤੇ ਉਹ ਬਸ ਇੱਕੋ ਹੀ ਗੱਲ ਕਹੀ ਜਾਂਦਾ, ਨਹੀਂ ਨਹੀਂ, ਸਰੀਰ ਵਾ, ਇਹ ਸਰੀਰ ਦੇ ਨਾਲ ਚੀਜ਼ਾਂ ਰਹਿਣੀਆਂ। ਹਾਂ, ਗੁਰੂ ਕਿਰਪਾ ਕਰੇ, ਰਹਿਮਤ ਕਰੇ, ਸੰਗਤ ਨਾਲ ਜੁੜਿਆ ਰਵੇ ਤੇ ਇਸ ਚੀਜ਼ਾਂ ਤੋਂ ਫਿਰ ਇਹ ਬੰਦਾ ਥੋੜ੍ਹਾ ਜਿਹਾ ਸੰਜਮ ਵਿੱਚ ਆ ਜਾਂਦਾ, ਖਤਮ ਤਾਂ ਨਹੀਂ ਹੋਣੀਆਂ। ਨਹੀਂ ਨਹੀਂ ਨਹੀਂ, ਹਾਂ, ਸੰਜਮ ਹੋ ਜਾਂਦਾ ਹੈ। ਜਿੰਨੀ ਕੁ ਇਹਨੂੰ ਲੋੜ ਵਾ ਨਾ, ਉਨੀ ਕੁ ਦੇ ਦਿੰਦਾ ਤੇ ਫਿਰ ਦੁਖੀ ਨਹੀਂ ਹੁੰਦਾ। ਅਸੀਂ ਅੱਤ ਕਰ ਦਿੰਦੇ ਹਾਂ। ਜੇ ਅਸੀਂ ਕੋਈ ਨਸ਼ਾ ਕਰਦੇ ਹਾਂ ਤੇ ਨਸ਼ੇ ਦੀ ਅੱਤ ਕਰ ਦਿੰਦੇ ਹਾਂ। ਹੁਣ ਜਿੰਨੀਆਂ ਸਾਡੇ ਅਸੀਂ ਦਵਾਈਆਂ ਖਾਂਦੇ ਹਾਂ, ਸਾਰਿਆਂ ਦੇ ਵਿੱਚ ਨਸ਼ਾ ਵਾ। ਜੇ ਨਸ਼ਾ ਨਾ ਹੋਵੇ, ਆ ਖੰਘ ਵਾਲੀ ਦਵਾਈ 'ਚ ਨਸ਼ਾ ਵਾ, ਅਲਕੋਹਲ ਵਾ, ਤੇ ਥੋੜ੍ਹੀ ਥੋੜ੍ਹੀ ਚਮਚਾ ਚਮਚਾ ਪੀ ਲਓਗੇ ਹਫ਼ਤਾ ਤੇ ਉਹ ਖੰਘ ਹਟ ਜਾਊਗੀ। ਤੇ ਜੇ ਉਹਨੂੰ ਪਾ ਕੇ ਗਲਾਸ ਵਿੱਚ ਤੇ ਪਾਣੀ ਗਰਮ ਪਾ ਕੇ ਪੀ ਗਏ, ਉਹ 'ਤੇ ਨਸ਼ਾ ਹੋ ਜਾਊਗਾ। ਇਸ ਕਰਕੇ ਥੋੜ੍ਹੀ ਥੋੜ੍ਹੀ ਸਰੀਰ ਨੂੰ ਨਸ਼ੇ ਦੀ ਵੀ ਲੋੜ ਵਾ। ਚਾਹ ਪੀਂਦੇ ਇਹ ਵੀ ਨਸ਼ਾ ਵਾ, ਰੋਟੀ ਖਾਂਦੇ ਇਹ ਵੀ ਨਸ਼ਾ ਵਾ। ਰੱਬ ਨੇ ਹੁਣ ਜੇ ਸ਼ਰਾਬ ਆ, ਉਹ ਗੁੜ ਤੋਂ ਬਣਦੀ ਆ ਨਾ, ਤੇ ਗੁੜ ਆਪਾਂ ਖਾਂਦੇ ਹਾਂ, ਇਹਦੇ ਵਿੱਚ ਕਿਹੜੀ ਗੱਲ ਆ? ਉਹ ਜਿੰਨੀ ਕੁ ਲੋੜ ਵਾ ਨਾ, ਉਨੀ ਕੁ ਨੂੰ ਦੇਣਾ ਹੀ ਪੈਣਾ ਵਾ। ਹਾਂ, ਇਹ ਸਰੀਰ ਸਭ ਧਰਮ ਹੈ, ਇਹਦੇ ਹੁੰਦਿਆਂ ਹੋਇਆਂ ਅਸੀਂ ਦੂਜੇ ਜਿਹੜਾ ਸਾਡੇ ਕੋਲ ਮਨ ਵਾ, ਉਹਨੂੰ ਵੀ ਥੋੜ੍ਹੀ ਥੋੜ੍ਹੀ ਖੁਰਾਕ ਦੇਈ ਜਾਈਏ ਜਾਣੀ। ਤੇ ਇਹ ਆ ਨੌਂ ਦਰਵਾਜ਼ੇ ਬੰਦ ਕਰਨ ਦਾ ਮਤਲਬ। ਹੋਣੇ ਨਹੀਂ ਹੈ, ਨਾ ਹੋਏ ਆ। ਇਹ ਸਰੀਰ ਇਹਨਾਂ ਨੌਵਾਂ ਇੰਦਰੀਆਂ ਦੇ ਆਸਰੇ ਜੀਂਦਾ ਵਾ, ਜਿਹਨੇ ਮਰਨਾ ਵਾ ਉਹ ਬੰਦ ਕਰ ਦਿਓ। ਤੇ ਚਾਰ ਜਾਣੇ ਚੁੱਕ ਕੇ ਲੈ ਜਾਣਗੇ ਤੇ ਫਿਰ ਕਹਿ ਦੇਣਗੇ ਰਾਮ ਨਾਮ ਸੱਤ ਹੈ, ਰਾਮ ਨਾਮ ਸੱਤ ਹੈ। ਐਵੇਂ ਧਰਮ ਦੀ ਗਲਤ ਵਿਆਖਿਆ, ਮੂੰਦ ਲੀਏ ਦਰਵਾਜ਼ੇ ਜੀ
ਵਾਲਿਆਂ ਨੂੰ।